ਪੰਜਾਬ ਵਿੱਚ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰਸ਼ਦ ਅਤੇ ਬਲਾਕ ਸੰਪਤੀਆਂ ਦੀਆਂ ਚੋਣਾਂ ਦੇ ਐਲਾਨ ਤੋਂ ਬਾਅਦ ਕਾਂਗਰਸ ਦਫ਼ਤਰ ਅਮਲੋ ਵਿਖੇ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਜੀਤ ਸਿੰਘ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਜਿਕਰ ਜੁਗ ਕਿ ਹਲਕਾ ਅਮਲੋ ਵਿੱਚ 17 ਬਲਾਕ ਸੰਪਤੀ ਮੈਂਬਰ ਤੇ 2 ਜ਼ਿਲ੍ਹਾ ਪ੍ਰਸ਼ਦ ਦੇ ਲਈ ਉਮੀਦਵਾਰ ਚੋਣ ਲੜਨਗੇ। ਅੱਜ ਜਿਹੜੀ ਸਰਕਾਰ ਵੱਲੋਂ ਐਲਾਨੀ ਗਈ ਹੈਗੀ ਆਪਣਾ ਬਲਾਕ ਸੰਪਤੀ ਦੇ ਜ਼ਿਲ੍ਹਾ ਪ੍ਰਸ਼ਦ ਉਹਦੇ ਮਤਲਬਕ ਸਾਡੇ ਅਮਲੋ ਹਲਕੇ ਦੀ ਮੀਟਿੰਗ ਰੱਖੀ ਗਈ ਸੀ ਸਾਡੇ ਦੋਹੇ ਬਲਾਕਾਂ ਦੀ ਪ੍ਰਧਾਨਗੀ ਅਗਵਾਈ ਹੇ ਸਲਾਣਾ ਸਾਹਿਬ ਤੇ ਦਿੱਤਾ ਜੀ ਦੀ ਅਗਵਾਈ ਹੇ ਮੀਟਿੰਗ ਹੋਈ ਔਰ ਸਾਡੇ ਜਿਹੜੇ ਸੰਪਤੀ ਦੇ ਜ਼ੋਨ ਹਨਗੇ ਉਹ ਟੋਟਲ 17 ਨੇ ਤੇ 17 ਦੇ 17 ਦੇ ਸਾਡੇ ਕੋਲ ਕੈਂਡੀਡੇਟ ਅਕਲਾਨੇ ਗਏ ਹਨ ਜ਼ਿਲ੍ਹਾ ਪਰਿਸ਼ਦ ਦੇ ਦੋ ਜ਼ੋਨ ਹਨਗੇ ਜਿਹਦੀ ਮੈਨੂੰ ਦੱਸਿਆ ਗਿਆ ਹੈ ਕਿ ਸਾਡੇ ਨਿਆਲੇ ਚ ਹਾਈ ਕੋਰਟ ਚ ਯਾ ਚਿਕਾ ਕੱਲ ਨੂੰ ਲੱਗੀ ਹੋਈ ਉਹਦੇ ਮੁਤਲਕ ਉਸ ਦਾ ਨਿਰਣੈ ਕੱਲ ਨੂੰ ਲਿਤਾ ਜਾਊਗਾ ਔਰ ਦੋਹੇ ਜਿਹੜੇ ਕੈਂਡੀਡੇਟ ਜ਼ਿਲ੍ਹਾ ਪ੍ਰਸ਼ਦ ਦੇ ਹਨਗੇ ਉਹ ਕੱਲ ਨੂੰ ਉਸ ਫੈਸਲੇ ਤੋਂ ਬਾਅਦ ਉਹਨਾਂ ਦਾ ਐਲਾਨ ਕੀਤਾ ਜਾਊਗਾ ਔਰ ਲੋਕਾਂ ਚ ਬਹੁਤ ਭਾਰੀ ਹੰਗਾਰਾ ਦੇਖਣ ਨੂੰ ਮਿਲਿਆ ਕਿਉਂਕਿ ਆਪ ਇਸ ਦੇ ਗਵਾਹ ਦੀ ਪਿੰਡਾਂ ਚ ਲੋਕਾਂ ਚ ਜੋਸ਼ ਵੀ ਦੇਖਣ ਨੂੰ ਮਿਲ ਰਿਹਾ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਆਨ ਵਾਲੇ ਸਭ ਜਿਹੜੇ ਨਤੀਜੇ ਹੋਣਗੇ ਕਾਂਗਰਸ ਪਾਰਟੀ ਦੇ ਬਿਹਤਰੀ ਲਈ ਹੋਣਗੇ ਔਰ ਕਾਂਗਰਸ ਪਾਰਟੀ ਦੀ ਤਰੱਕੀ ਲਿਆਵਾਂਗੇ ਔਰ ਸੱਚੀ ਸਾਡੀ ਲੀਡਰਸ਼ਿਪ ਇਸ ਤੇ ਕਾਇਦਾ ਪਹਿਰਾ ਦਊਗੀ ਕਿ ਤਕੜੇ ਹੋ ਕੇ ਕਾਂਗਰਸ ਪਾਰਟੀ ਚੋਣ ਲੜੂਗੀ ਜਿਹੜੇ-ਜਿਹੜੇ ਉਮੀਦਵਾਰ ਲਾਣ ਨੇ ਕਿ ਤੋਂ ਅਸੀਂ ਟੋਟਲ 17 ਦੀ ਲਿਸਟ ਤੁਹਾਨੂੰ ਦੇ ਦਿੰਨੇ ਹਾਂਗੇ ਪਹਿਲੇ ਤੋਂ ਜਿਹੜਾ ਹੈਗਾ ਪਰਮਜੀਤ ਕੌਰ ਬਰਾਊਗਾ ਅ ਕਮੇਟੀ ਦੀ ਸਰਵੀਰਾ ਬੰਦਗਾ ਦੀ ਗੱਲ ਪਹਿਲੇ ਤੋਂ ਪਰਮਜੀਤ ਕੌਰ ਬਰਾਊਗਾ ਐਸ்சி ਜਨਰਲ ਚਲਾਣੀ ਤੋਂ ਹੈਗੀ ਜਗਰੂਪ ਸਿੰਘ ਸਾਡੇ ਸਾਹਿਬ ਦਾ ਚੇਅਰਮੈਨ ਸਾਹਿਬ ਔਰ ਸਾਡੇ ਚੌਥੇ ਜ਼ੋਨ ਤੋਂ ਹਰੇ ਦੋ ਉਹਥੇ ਕੈਂਡੀਡੇਟ ਹਨ ਦੇ ਕਟਿੰਗ ਦੇ ਜੇ ਨਾ ਕਰਕੇ ਸੀ ਇੱਥੇ ਬੁਲਾਇਆ ਹੈਗਾ ਔਰ ਉਹਨਾਂ ਨੇ ਨਿਰਣੇ ਲੈ ਕੇ ਜੋ ਉਹਨਾਂ ਦਾ ਐਲਾਨ ਆ ਜਾਊਗਾ ਖਣਿਆਣ ਤੋਂ ਕਮਲਜੀਤ ਕੋਰ ਔਰ ਭਰਪੂਰਗੜ ਤੋਂ ਸਤਿ ਸ੍ਰੀ ਅਕਾਲ सिंह जी और समपुर तो कमलजीत सिंह जी मछरायपुर तो हरबंस कौर जी पदल दुए तो राजविंदर कौर जी बदीनपुर साढ़े चार मंडी गोबिंदगढ़ के जोन दोन फतेहगढ़ न्यौ तो गगनदीप सिंह सराजमाजरा ਦੇੜੀ ਤੋਂ ਸਭ ਦਾ ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਕੁੰਮ ਤੋਂ ਔਰ ਜਿਹੜਾ ਸਾਡਾ ਜੂਨ ਹੈਗਾ ਟੂਣਾ ਦਾ ਉਤੋਂ ਹਰਪ੍ਰੀਤ ਸਿੰਘ ਜੀ ਬਦੀਨਪੁਰ ਤੋਂ ਜਗਨਨਾਥ ਪੱਪੂ ਸਾਡੇ ਸਭ ਦਾ ਸੰਪਤੀ ਮੰਦ ਖੜਿਆਣ ਤੋਂ ਹਨਗੇ ਕਮਲਜੀਤ ਕੌਰ ਜੀ ਪੱਟੋ ਤੋਂ ਹਨਗੇ ਸਾਡੇ ਸਰਪੰਚ ਸਾਹਿਬ ਜੱਗੀ ਬੜਾਚਾ ਸਾਹਿਬ ਔਰ ਖੜਾ ਜਿਹੜਾ ਚਮਾਲੇ ਦਾ ਬਲਾਕ ਹੈ ਹਰਪ੍ਰੀਤ ਸਿੰਘ ਗੁਰਦਨਪੁਰ ਸਾਹਿਬ ਸਾਫ ਦਾ ਸਰਪੰਚ ਜਿਹੜੇ ਗੁਰਦਨਪੁਰ ਤੋਂ ਆਣਗੇ। ਔਰ ਉਮੇ ਹੀ ਭੇੜੀ ਤੋਂ ਰਣਜੀਤ ਕੌਰ ਤੇ ਬੈਣੀ ਜੇਰ ਤੋਂ ਰਾਜਵਿੰਦਰ ਕੌਰ। ਪੂਰੇ 17 ਦਾ 17 ਕੈਂਡੀਡੇਟ ਹਨਗੇ। ਇੱਕੋ ਹੀ ਜਿਹੜਾ ਘਟੇੜ ਦਾ ਕਿਉਂਕਿ ਦੋ ਦਾਵੇਦਾਰ ਰਹਣਗੇ। ਜੋ ਮੈਨੂੰ ਦੱਸਿਆ ਗਿਆ ਉਹਨਾਂ ਨਾਲ ਬੈਠ ਕੇ ਨੰਨੇ ਉੱਨੀ ਕੀਤੀ ਜਾਊਗਾ। ਔਰ 17 ਦੇ 17 ਕੈਂਡੀਡੇਟ ਅਸੀਂ ਅੱਜ ਸ਼ਾਮ ਨੂੰ ਐਲਾਨ ਕਰਾਂਗੇ। ਅੱਜ ਪਾਰਟੀ ਨੇ ਇੱਕ ਇਮਤਿਹਾਨ ਦੀ ਕੜੀ ਹੈ। ਕਿਉਂਕਿ ਸਰਕਾਰ ਤਾਂ ਦੇਖੋ ਇਲੈਕਸ਼ਨ ਲੜਨੀ ਬੜੀ ਸੁਖਾਲੀ ਵੀ ਹੈ ਸੱਤਾ ਤੋਂ ਬਾਹਰ ਇਲੈਕਸ਼ਨ ਲੜ ਕੇ ਜਿਹੜੇ ਅੱਜ ਸਾਡੇ ਰਲ ਮਿਲ ਕੇ ਸਾਡੇ ਸਰਪੰਚ ਸਾਡੀ ਪੰਚਾਇਤਾਂ ਜਾਂ ਥਾਪਕਾ ਸਰਪੰਚ ਉਹਨਾਂ ਨੂੰ ਜਿਤਾਣ ਕੇ ਔਰ ਬਕਾਇਦਾ ਸਾਡੇ ਉਮੀਦਵਾਰ ਜਿਹੜੇ ਔਖੇ ਸਮੇਂ ਉੱਲਕੇ ਇਹਨਾਂ ਨੂੰ ਇਹਨਾਂ ਦਾ ਆਪਣਾ ਆਦਰ ਮਾਣ ਸਰਕਾਰ ਬਕਾਇਦਾ ਦਿੱਤਾ ਜਾਂਦਾ ਜਿੱਦਣ ਵੀ ਸਰਕਾਰ ਬਣੂਗੀ ਜੋ ਇਹਨਾਂ ਦੀ ਮੰਗ ਹੋਵੇ ਉਹ ਮੰਗਾਂ ਪੂਰੀਆਂ ਦੇਖੋ ਮੁੱਦੇ ਤਾਂ ਬਥੇਰੇ ਹਨਗੇ ਕਾਨੂੰਨ ਵਿਵਸਥਾ ਪੰਜਾਬ 'ਚ ਬਹੁਤ ਵੱਡਾ ਮੁੱਦਾ ਹੈ ਬਕਾਇਦਾ ਬੀਬੀਆਂ ਨੂੰ ਨਾ 1000 ਰੁਪਏ ਮੋਹਿਆ ਕਰਨਾ ਸੀ ਉਹ ਇੱਕ ਬਹੁਤ ਵੱਡਾ ਮੁੱਦਾ ਹੈ ਔਰ ਬਕਾਇਦਾ ਜਿਹੜਾ ਪੰਜਾਬ ਦਾ ਖਜ਼ਾਨਾ ਕੰਗਾਲ ਕੀਤਾ ਗਿਆ ਹੈ ਜਾਂ ਬੇਫਜੂਰ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਉਹ ਇੱਕ ਮੁੱਦਾ ਹੈਗਾ ਪਿੰਡਾਂ ਦੇ ਵਿਕਾਸ ਦਾ ਮੁੱਦਾ ਹੈਗਾ ਹਰ ਪੱਖੋਂ ਕਿਤੇ ਨਾ ਕਿਤੇ ਲੋਕਾਂ ਜਿਹੜਾ ਉਛਾਹ ਦੇਖਣ ਨੂੰ ਮਿਲ ਰਿਹਾ ਲੋਕ ਵੀ ਅਹਿਸਾਸ ਕਰ ਰਹੇ ਕਿ ਸਰਕਾਰ ਇਹ ਫੇਲ ਹੋ ਚੁੱਕੀ ਹੈ ਔਰ ਇਹ ਸਮਾਂ ਹੁੰਦਾ ਹੈ ਇਸ ਸਮੇਂ ਦੇ ਤਹਿਤ ਲੋਕ ਲੋਕ ਨਿਰਣਾ ਲੈ ਸਕਦੇ ਹੈ ਕਿ ਸਰਕਾਰ ਨੂੰ ਦੀ ਕਿਸ ਤਰੀਕੇ ਨਾਲ ਵੋਟ ਦੇ ذریعے ਨਾਲ ਅਹਿਸਾਸ ਕਰਦੇ ਨੇ ਕਿ ਤੁਹਾਡੀ ਕਾਰਗੁਜ਼ਾਰੀ ਚ ਘਾਟ ਹੈ। ਔਰ ਉਮੀਦ ਰੱਖ ਸਕਦੇ ਨੇ ਕਿ ਸਰਕਾਰ ਕਾਹ ਨੂੰ ਆਪਣੀ ਕਾਰਗੁਜ਼ਾਰੀ ਸੁਧਾਰ ਕਰ। ਔਰ ਜੇ ਸੁਧਾਰ ਨਹੀਂ ਕਰਦੀ ਫੇਰ ਸਰਕਾਰ ਨੂੰ ਲੋਕ ਤੋੜ ਦਿੰਦੇ ਹਨ। ਕਮੀਆਂ ਪੇਸ਼ ਹੈ ਸਰਕਾਰ ਤੋਂ ਬਹੁਤ ਰਹੀਆਂ। ਇੰਨੀ ਭਾੜੀ ਬਹੁਤ ਮਿਲੀ ਸੀ। ਅੱਜ ਸਰਕਾਰ ਤੋਂ ਲੋਕ ਅੱਕੇ ਫਿਰਦੇ ਨੇ, ਤਪੇ ਫਿਰਦੇ ਨੇ। ਉਹਦਾ ਵਿਸ਼ੇਸ਼ ਕਾਰਨ ਹੈ। ਗੋਵਿੰਦਗੜ੍ਹ ਵੀ ਬੈਠੇ, ਅੱਪਾ ਵੀ ਜਾਣੂ ਆ ਕਿ ਗੋਵਿੰਦਗੜ੍ਹ ਚ ਕੀ ਦੁਰਦਸ਼ਾ ਹੋਈ ਹੋਈ ਹੈ ਕਿਵੇਂ ਛਾਪੇ ਮਾਰੇ ਜਾ ਰਹੇ ਹਨ ਕਿ ਕਾਰੋਬਾਰਾਂ ਨੂੰ, ਕਾਰੋਬਾਰੀਆਂ ਨੂੰ ਕਿਵੇਂ ਲੁੱਟਿਆ ਜਾ ਰਿਹਾ ਹੈ। ਉਹ ਕਈ ਮੁੱਦੇ ਹਨ ਜੋ ਰਹਿ ਦੋ ਰਹੇ ਸੁੱਦਿਆਂ ਨੂੰ ਜਾ ਕੇ ਦੀ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਲੋਕ ਹੈ ਨਾ ਸਾਡਾ ਸਾਥ ਦੇਣ ਤਰਨ ਤਰਨ ਵਿੱਚ ਕੰਚਨਪੀਰ ਦੇ ਮਾਮਲੇ ਨੂੰ ਕਿਸ ਤਰ੍ਹਾਂ ਦੁਖਦੇ ਦੇਖੋ ਮੇਰਾ ਖਿਆਲ ਫਟਕਰੀ ਹਾਈ ਕੋਰਟ ਨੇ ਲਗਾਈ ਹੈ ਉਹਨਾਂ ਨੇ ਤੁਸੀਂ ਦੇਖਿਆ ਹੀ ਹੋਣਾ ਜਿਸ ਤਰੀਕੇ ਨਾਲ ਯਾਰ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਸਰਕਾਰ ਜਿਹੜੀ ਸਰਕਾਰ ਇੱਕ ਬਹਿਰੂਪੀਆ ਜਿਹਾ ਬਣਾ ਕੇ ਇੱਕ ਹੋਰ ਔਰਤ ਨੂੰ ਲੋਕਾਂ ਦੇ ਸਾਹਮਣੇ ਦੀ ਢਾੱਕ ਕੇ ਲੈ ਕੇ ਗਈ ਪਿੱਛੋਂ ਦੂਜੇ ਦੇ ਪਾਸੇ ਦੂਜੀ ਔਰਤ ਉਹ ਤਾਂ ਹਾਈ ਕੋਰਟ ਨੇ ਉਹਨਾਂ ਨੂੰ ਫਟਕਰੀ ਮਾਰ ਕੇ ਉਹਨਾਂ ਨੇ ਕਰੋਕ ਲਾਤੀ ਹੈ ਜੇ ਸਰਕਾਰ ਹੀ ਇਹੋ ਜਿਹਾ ਉਦਾਹਰਨ ਬਣ ਰਹੀ ਹੈ ਤਾਂ ਕੀ ਇਹ ਸਰਕਾਰ ਤੋਂ ਪੰਮਿਤ ਕਰ ਸਕਦੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ